ਸਤਿ ਸ਼੍ਰੀ ਅਕਾਲ ਮਿੱਤਰੋ, ਆਪਣੇ ਨਾਲ ਭਰਾ ਇੱਧਰਲੇ ਪਾਸੇ ਬੂਰਾ ਖਾਨ ਖੜਾ, ਬਾਈ ਮਲੇਰਕੋਟਲੇ ਤੋਂ ਆਇਆ। ਜਿਵੇਂ ਆਪਾਂ ਆਮ ਹੀ ਪਿੰਡਾਂ ਦੇ ਵਿੱਚ ਦੇਖਦੇ ਆਂ, ਭਰਾ ਆਪਣੇ ਕੋਲੇ ਮਸਾਲਾ ਬਣਾਉਣ ਵਾਲੇ ਆਉਂਦੇ ਆ ਤੇ ਮੇਰੇ ਕੋਲੇ ਵੀ ਕਈ ਵੀਰ ਆਉਂਦੇ ਰਹਿੰਦੇ ਆ ਸਾਡੇ ਇੱਥੇ ਲੋਕਲ। ਵੈਸੇ ਤਾਂ ਆਪਾਂ ਨੂੰ ਸਾਰੇ ਪਤਾ ਹੀ ਆ ਵੀ ਇਹ ਭਰਾ ਯੂਪੀ ਤੋਂ ਆਉਂਦੇ ਆ ਜਿਹੜੇ ਮਸਾਲਾ ਬਣਾਉਂਦੇ ਆ, ਪਿੱਛਾ ਇਹਨਾਂ ਦਾ ਯੂਪੀ ਦਾ ਹੁੰਦਾ। ਆਪਣੇ ਪੰਜਾਬ ਦੇ ਵਿੱਚ ਅਲੱਗ-ਅਲੱਗ ਏਰੀਏ ਦੇ ਵਿੱਚ ਰਹਿੰਦੇ ਆ ਤੇ ਆਸੇ-ਪਾਸੇ ਘੁੰਮਦੇ ਰਹਿੰਦੇ ਆ। ਸੋ ਬਦਲਵੇਂ ਬੰਦੇ ਆਉਂਦੇ ਰਹਿੰਦੇ ਆ, ਕਿਤੇ ਕੋਈ ਭਰਾ ਆ ਗਿਆ, ਕਿਤੇ ਕੋਈ ਆ ਗਿਆ। ਤੇ ਅੱਜ ਇਹ ਬਾਈ ਬੂਰਾ ਖਾਨ ਆਇਆ ਸੀਗਾ ਆਪਣੇ ਕੋਲੇ ਤੇ ਇੱਥੇ ਨੇੜੇ ਹੋਰ ਪਿੰਡਾਂ 'ਚ ਘੁੰਮਦਾ ਫਿਰਦਾ, ਇੱਧਰ ਮੇਰੇ ਕੋਲੇ ਆ ਗਿਆ, ਕਹਿੰਦਾ ਬਾਈ ਮਸਾਲਾ ਬਣਾਉਣਾ। ਤੇ ਅਕਸਰ ਹੀ ਵੈਸੇ ਤਾਂ ਆਪਾਂ ਨੂੰ ਪਤਾ ਵੀ ਆਪਾਂ ਚੀਜ਼ਾਂ ਦੇਖਦੇ ਰਹਿੰਦੇ ਆ, ਬਾਈ ਬਾਰੇ ਵੀ ਗੱਲਬਾਤ ਕਰ ਲੈਂਦੇ ਆ। ਮਲੇਰਕੋਟਲੇ ਏਰੀਏ ਦੇ ਵਿੱਚ ਜਾਂ ਜਿੱਥੇ ਵੀ ਇਹ ਜਾਂਦਾ ਕਰਦਾਗਾ, ਤੁਸੀਂ ਇਹ ਤੋਂ ਮਸਾਲਾ ਬਣਾ ਸਕਦੇ ਹੋ। ਆਈਟਮਾਂ ਮੈਨੂੰ ਇਹਦੀਆਂ ਠੀਕ ਲੱਗੀਆਂ, ਸਮਾਨ ਸਾਰਾ ਵਧੀਆ ਇਹਦੇ ਕੋਲੇ। ਤੇ ਬਾਈ ਤੋਂ ਮਸਾਲਾ ਅੱਜ ਆਪਾਂ 15-20 ਕਿਲੋ ਬਣਵਾਇਆਗਾ ਘੋੜੀਆਂ ਵਾਸਤੇ। ਤੇ ਬਾਈ ਤੋਂ ਆਪਾਂ ਗੱਲਬਾਤ ਪੁੱਛਦੇ ਆਂ ਸਾਰੀ, ਜਿਹੜੀਆਂ ਚੀਜ਼ਾਂ ਆਈਟਮਾਂ ਇਹ ਪਾਉਂਦੇ ਆ। ਬਾਈ ਦੱਸ ਦੇ।
ਆ ਜਾਓ ਬਾਈ ਜੀ।
ਜਿਹੜਾ ਵੀ ਸਮਾਨ ਆ।
ਇਹ ਤਾਂ ਬਾਈ ਜੀ ਬੇਹੜੇ ਹੁੰਦੇ, ਦੇਖੋ ਬੇਹੜੇ, ਇਹਦੇ ਨਾਲ ਆਪਣੇ ਜਾਨਵਰ ਫੁਲਾਵਟ ਲਾਂਦੇ, ਗਰੋਥ ਕਰਦੇ, ਹਾਈਟ ਵਧਾਉਂਦੇ, ਬੇਹੜੇ ਹੁੰਦੇ ਬਾਈ ਜੀ। ਇਹ ਬਾਈ ਜੀ ਠੀਕਰੀ ਨਿਸ਼ਾਦਰ ਹੁੰਦਾ, ਇਹਦੇ ਨਾਲ ਆਪਣੇ ਜਿੱਦਾਂ ਜਾਨਵਰ ਨੂੰ ਸਾਈਲਿੰਗ ਹੁੰਦੀ, ਬੰਦ ਨਹੀਂ ਪੈਂਦਾ, ਜਿੱਦਾਂ ਬੰਦ ਪੈ ਜਾਂਦਾ ਬਾਈ ਜੀ। ਠੀਕਰੀ ਨਿਸ਼ਾਦਰ। ਇਹ ਕਾਲਾ ਨੂਣ ਹੁੰਦਾ ਬਾਈ, ਆਪਣੇ ਜਾਨਵਰ ਇਹਦੇ ਨਾਲ ਪਾਣੀ ਪੀਂਦੇ, ਕਾਲਾ ਨੂਣ। ਇਹ ਬਾਈ ਫਟਕੜੀ ਹੁੰਦੀ, ਨਿੰਬੂ ਟਾਟਰੀ ਵੀ ਕਹਿੰਦੇ ਉਹਨੂੰ, ਜਿੱਦਾਂ ਮੂੰਹ 'ਚ ਕੰਟੇ ਨਹੀਂ ਹੋ ਜਾਂਦੇ, ਛਾਲੇ ਹੋ ਜਾਂਦੇ ਆਪਣੇ ਜਾਨਵਰ ਹੋ ਗਏ, ਮੂੰਹ 'ਚ ਛਾਲੇ ਨਹੀਂ ਹੁੰਦੇ ਬਾਈ ਜੀ। ਇਹ ਬਾਈ ਜੀ ਸੁੱਕੇ ਆਂਵਲੇ ਹੁੰਦੇ, ਚਾਰੇ ਵਾਸਤੇ, ਸ਼ਕਤੀ ਵਾਸਤੇ, ਪਾਚਨ ਵਾਸਤੇ ਸੁੱਕਾ ਆਂਵਲਾ ਹੁੰਦਾ ਬਾਈ ਜੀ, ਸੁੱਕਾ ਆਂਵਲਾ। ਹਾਂ ਜੀ, ਇਹ ਕੈਲਸ਼ੀਅਮ ਹੁੰਦਾ ਬਾਈ ਜੀ, ਆਪਣੇ ਜਾਨਵਰ ਮੇਂ ਫੁਲਾਵਟ ਲਾਵੇ, ਕੁਛ ਵੀ ਪਾਣ ਦੀ ਲੋੜ ਨਹੀਂ ਆਪਣੇ ਪਸ਼ੂ ਨੂੰ। ਜਿੱਦਾਂ ਬੰਦਾ ਕੈਲਸ਼ੀਅਮ ਲਾਂਦਾ, ਲਿਕਵਿਡ ਕੈਲਸ਼ੀਅਮ ਨਹੀਂ ਆਂਦਾ ਪੀਪੇ ਵਾਲਾ, ਉਹ ਵੀ ਪਾਣ ਦੀ ਲੋੜ ਨਹੀਂ ਬਾਈ।
ਅੱਛਾ, ਜੇ ਹੁਣ ਆਪਾਂ ਸਾਰੀਆਂ ਆਈਟਮਾਂ ਪਾ ਕੇ ਜਿੰਨੀਆਂ ਤੁਸੀਂ ਆ ਦੱਸੀ ਜਾਂਦੇ ਹੋ ਕੱਲੀ ਕੱਲੀ, ਇਹ ਸਾਰੀਆਂ ਪਾ ਕੇ ਜੇ ਆਪਾਂ ਮਸਾਲਾ ਬਣਾਉਣੇ ਆ, ਤਾਂ ਆਪਾਂ ਨੂੰ ਅਲੱਗ ਤੋਂ ਕੋਈ ਪਾਉਣ ਦੀ ਲੋੜ ਨਹੀਂ ਕੋਈ?
ਹਾਂਜੀ, ਨਾ ਨਾ, ਕੋਈ ਚੀਜ਼ ਪਾਣ ਦੀ ਲੋੜ ਨਹੀਂ। ਜਿੱਦਾਂ ਬੰਦਾ ਸੌਂਫ ਪਾਂਦਾ, ਤਾਰਾ ਮੀਰਾ ਪਾਂਦਾ, ਅਜਵੈਣ ਪਾਂਦਾ, ਹਾਲੋ ਪਾਂਦਾ, ਗੁੜ ਪਾਂਦਾ, ਕੁਛ ਵੀ ਪਾਣ ਦੀ ਲੋੜ ਨਹੀਂ ਬੰਦੇ ਨੂੰ। ਨੂਣ ਨਾਲ ਕੁਛ ਨਹੀਂ ਪਾਣਾ। ਇੱਕ ਇੱਕ ਪਸ਼ੂ ਨੂੰ 100-100 ਗ੍ਰਾਮ ਮਸਾਲਾ ਪਾਣਾ। ਜਿੱਦਾਂ ਗਾਂ ਹੋ ਗਈ, ਦੁੱਧ ਦਿੰਦੀ, ਸੂਣ ਵਾਲੀ ਹੈਗੀ, 100 ਗ੍ਰਾਮ ਮਸਾਲਾ ਡੇਲੀ ਪਾ ਦੋ। ਦਾਣੇ 'ਚ ਕਰਕੇ, ਖਲ 'ਚ ਕਰਕੇ, ਫੀਡ 'ਚ ਕਰਕੇ ਪਾ ਦੋ। ਜਿੱਦਾਂ ਆਪਣੀ ਘੋੜੀ ਹੋ ਗਈ, 25-30 ਗ੍ਰਾਮ ਡੇਲੀ ਕਾ ਪਾ ਦੋ।
ਠੀਕ ਆ।
ਹਾਂ ਬਾਈ ਜੀ, ਇਹ ਸਾਰੀ ਚੀਜ਼ਾਂ ਹੁੰਦੀ। ਦੇਖੋ ਬਾਈ ਜੀ, ਆਂਵਲੇ ਬੇਹੜੇ ਹੁੰਦੇ ਬਾਈ ਜੀ, ਹਾਜ਼ਮੇ ਲਈ ਹੁੰਦੇ ਆਂਵਲੇ ਬੇਹੜੇ।
ਆਹ ਦੱਸ ਦੇ।
ਇਹ ਬੜੀ ਹਰੜ ਹੁੰਦੀ, ਜਿੱਦਾਂ ਹਾਜ਼ਮੇ ਕਬਜ਼ੀ ਲਈ ਹੁੰਦੀ, ਕਬਜ਼ ਨਹੀਂ ਪੜਦੀ ਬਾਈ ਜੀ, ਬੜੀ ਹਰੜ ਹੁੰਦੀ। ਇਹ ਚਿੱਟਾ ਕੜੂ ਹੁੰਦਾ, ਅੱਖਾਂ 'ਚ ਗਿੜ ਨਹੀਂ ਆਉਂਦੇ, ਪਾਣੀ ਨਹੀਂ ਆਂਦਾ, ਜਿੱਦਾਂ ਅੱਖਾਂ 'ਚ ਗਿੜ ਆ ਜਾਂਦਾ ਬਾਈ ਜੀ। ਇਹ ਕੜੂ ਕਾਲੀ ਜੀਰੀ ਹੁੰਦੀ, ਜੇਰ ਬਸਾਰ ਲਈ ਹੁੰਦੀ ਕੜੂ ਕਾਲੀ ਜੀਰੀ। ਹਾਂ ਜੀ।
ਇੱਕ ਆਹ ਕਾਲੀ ਜੀਰੀ ਦਾ ਕਹਿੰਦੇ ਆ, ਇਹ ਥੋੜੀ ਜਾਅਲੀ ਵੀ ਕਹਿੰਦੇ ਬਹੁਤ ਆਉਂਦੀ ਆ ਹਨਾ, ਇਹਦੇ 'ਚ ਬੜਾ ਫਰਕ ਹੁੰਦਾ।
ਇਹ ਬੜਾ ਫਰਕ ਹੁੰਦਾ, ਹਾਂ ਬਾਈ ਜੀ, ਜੈਨੂਅਨ ਵਾਲੀ। ਹਾਂ, ਇਹ ਸੁੱਕਾ ਕਰੇਲਾ ਹੁੰਦਾ ਵੀਰ, ਖੁਰਕ ਵਾਸਤੇ ਹੁੰਦਾ ਸੁੱਕਾ ਕਰੇਲਾ, ਜਿੱਦਾਂ ਖੁਰਕ ਹੋ ਜਾਂਦੀ ਆਪਣੇ ਜਾਨਵਰ ਕੇ। ਇਹ ਕੋੜ ਤੁੰਬੇ ਹੁੰਦੇ ਬਾਈ ਜੀ, ਬਾਈ ਬਾਦੀ ਲਈ ਹੁੰਦੇ, ਦਰਦ ਲਈ ਹੁੰਦੇ ਕੋੜ ਤੁੰਬੇ। ਇਹ ਗਿਲੋ ਬੇਲ ਹੁੰਦੀ, ਜਿੱਦਾਂ ਆਪਣੇ ਜਾਨਵਰ ਨੂੰ ਲੰਗੜਾ ਬੁਖਾਰ ਹੋ ਜਾਂਦਾ, ਲੰਗੜਾ ਬੁਖਾਰ ਨਹੀਂ ਹੁੰਦਾ, ਗਿਲੋ ਬੇਲ ਹੁੰਦੀ ਬਾਈ ਜੀ। ਇਹ ਬਾਈ ਜੀ ਸਤਾਵਰ ਹੁੰਦੇ, ਜਿੱਦਾਂ ਆਪਣੇ ਘੋੜਿਆਂ ਦੇ ਪੋਟੇ ਬਣ ਜਾਂਦੇ, ਪੋਟੇ ਨਹੀਂ ਬਣਦੇ ਬਾਈ ਜੀ, ਜਿੱਦਾਂ ਪੋਟੇ ਬਣ ਜਾਂਦੇ ਆਪਣੇ ਜਾਨਵਰ ਕੇ।
ਇਹ ਬਾਈ ਜੀ ਅੰਬਾ ਹਲਦੀ ਹੁੰਦੀ, ਜਿੱਦਾਂ ਆਪਣੇ ਪਸ਼ੂ ਫਲ ਸਿੱਟ ਦਿੰਦੇ, ਸੂਣ ਵਾਲੇ ਪਸ਼ੂ ਕੇ ਅੰਦਰ ਇਨਫੈਕਸ਼ਨ ਹੋ ਜਾਂਦਾ, ਰਿਪੀਟ ਕਰਨੇ ਲੱਗਦਾ ਆਪਣਾ ਪਸ਼ੂ, ਫਲ ਨਹੀਂ ਸਿੱਟਦਾ ਬਾਈ ਜੀ। ਅੰਬਾ ਹਲਦੀ ਹੁੰਦੀ ਹੈ।
ਠੀਕ ਹੈ।
ਇਹ ਬੇਲਗਿਰੀ ਹੁੰਦੀ, ਜਿੱਦਾਂ ਆਪਣੀ ਗਾਇਆਂ ਮੱਝਾਂ ਪਿੱਛੇ ਵੀ ਮਾਰਨੇ ਲੱਗਦੀਆਂ, ਭਾਰ ਦੇਣ ਲੱਗਦੀ, ਭਾਰ ਨਹੀਂ ਦਿੰਦੀਆਂ ਬਾਈ ਇਹਦੇ ਨਾਲੋਂ ਬੇਲਗਿਰੀ। ਇਹ ਅਰਜੁਨ ਛਾਲ ਹੁੰਦੀ ਬਾਈ, ਆਪਣੇ ਪਸ਼ੂ ਨੂੰ ਨਾੜਾ ਬਲੋਕ ਨਹੀਂ ਹੁੰਦੀ, ਹਟੇਕ ਨਹੀਂ ਹੁੰਦਾ, ਜਿੱਦਾਂ ਹਟੇਕ ਹੋ ਜਾਂਦਾ ਆਪਣੇ ਪਸ਼ੂ ਨੂੰ। ਇਹ ਬਾਈ ਜੀ ਮਗਾ ਮਰੋੜ ਫਲੀ ਹੁੰਦੀ, ਜਿੱਦਾਂ ਆਪਣੇ ਪਸ਼ੂ ਮੋਕ ਮਾਰਦੇ, ਉਹ ਮਰੋੜਾ ਲੱਗ ਜਾਂਦਾ, ਲੀਦ ਕੇ ਬਾਅਦ ਆਪਣਾ ਜਾਨਵਰ ਪਾਣੀ ਮਾਰਦੇ, ਲੀਦ ਕੇ ਬਾਅਦ ਪਾਣੀ ਨਹੀਂ ਮਾਰਦਾ ਬਾਈ ਜੀ।
ਠੀਕ ਆ। ਇਹਦਾ ਕੀ ਨਾਂ ਦੱਸਿਆ ਸੀ?
ਇਹ ਮਗਾ ਮਰੋੜ ਫਲੀ ਹੁੰਦੀ ਬਾਈ ਜੀ।
ਮਰੋੜ ਫਲੀ ਹੈ।
ਹਾਂ ਜੀ, ਇਹ ਕੇਸੂ ਕੇ ਫੂਲ ਹੁੰਦੇ ਬਾਈ ਜੀ, ਜਿੱਦਾਂ ਆਪਣੇ ਪਸ਼ੂ ਦੇ ਸੋਜ ਆ ਜਾਂਦੀ, ਵਰਮ ਆ ਜਾਂਦਾ, ਸੋਜ ਨਹੀਂ ਆਂਦੀ, ਵਰਮ ਨਹੀਂ ਆਂਦਾ ਬਾਈ ਜੀ। ਹਾਂ ਜੀ, ਕੇਸੂ ਦੇ ਫੂਲ। ਇਹ ਹੋਰ ਚੀਜ਼ਾਂ ਪਾਣਾ।
ਇਹ ਬਾਈ ਜਿਹੜੀਆਂ ਬੂਰੇ ਜਾਂ ਸਾਰੀਆਂ ਆਈਟਮਾਂ ਨੇ ਦੇਖ, ਸਾਰੀਆਂ ਦਾ ਅਲੱਗ-ਅਲੱਗ ਕੰਮ ਆ ਦੇਖ, ਹਨਾ?
ਹਾਂਜੀ, ਹਾਂਜੀ।
ਸਾਰੀਆਂ ਬਿਮਾਰੀਆਂ ਤੋਂ ਬਹੁਤ ਰੋਕਥਾਮ ਕਰਦੀਆਂ ਨੇ।
ਸਾਰੀ ਬਿਮਾਰੀਆਂ ਦਾ ਕੰਮ ਕਰਦਾ ਬਾਈ ਜੀ, ਚਿਰਾਇਤਾ ਹੁੰਦਾ। ਜਿਵੇਂ ਆਪਣੇ ਜਾਨਵਰ ਕੇ ਖਾਜ ਹੋ ਜਾਂਦੀ, ਖੁਜਲੀ ਹੋ ਜਾਂਦੀ, ਫੁੰਸੀ ਹੋ ਜਾਂਦੀ, ਜੂੰ ਹੋ ਜਾਂਦੀ, ਚਿੱਚੜ ਹੋ ਜਾਂਦੇ, उसमें काम करदा चिरायता। ये बाई जी अर्जुन छाल होती है, जैसे पशु मिट्टी चाट ले, गंद चाट ले, ਢਿੱਡ 'ਚ ਜੂਣ हो जाते, कीड़े हो जाते हैं, जूण नहीं होते, कीड़े नहीं होते, मड़फ नहीं होते बाई जी। ये कड़ू होता है जी, काला कड़ू। ਇਹ ਹਰ ਕੋਈ ਜਾਣਦਾ ਇਹਨੂੰ ਵੀ, ਕਾਲਾ ਕੜੂ ਹੁੰਦਾ ਬਾਈ ਜੀ, ਇਹ ਕੜੂ। ਹਰ ਕੋਈ ਜਾਣਦਾ ਬੰਦਾ ਕੜੂ।
ਠੀਕ ਹੈ।
ਹਾਂ ਜੀ, ਇਹ ਬਾਈ ਜੀ ਇਹ ਜੇਰ ਬਸਾਰ ਲਈ ਹੁੰਦਾ, ਜਿੱਦਾਂ ਜੇਰ ਹੋ ਜਾਂਦਾ, ਬਸਾਰ ਹੋ ਜਾਂਦਾ ਜੀ।
ਇਹ ਕਾਹਦੇ ਵਾਸਤੇ ਆ ਕੜੂ?
ਇਹ ਆਂਵਲੇ ਬਹਿੜੇ ਹੁੰਦੇ ਬਾਈ ਜੀ।
ਠੀਕ ਆ।
ਇਹ ਲੋਟਾ ਸੂਜੀ ਹੁੰਦੀ ਹੈ, ਪਸ਼ੂ ਵਾਸਤੇ ਪੈਂਦੀ ਆ, ਜਿੱਦਾਂ ਪਸ਼ੂ ਵਾਲੋਂ ਵਿੱਚ ਪੈਂਦੀ ਆ, ਇਹ ਜ਼ਿਆਦਾਤਰ ਲੋਟਾ ਸੂਜੀ ਹੁੰਦੀ ਹੈ। ਕਲਮੀ ਸ਼ੋਰਾ ਹੁੰਦਾ, ਇਹ ਪਿਸ਼ਾਬ ਕਾ, ਗੋਹੇ ਕਾ ਬੰਦ ਨਹੀਂ ਪੈਂਦਾ, ਜੌਂ ਖਾਰ ਹੁੰਦਾ ਫੁਲਾਵਟ ਵਾਸਤੇ। ਬਾਈ ਜੀ ਨਾਲ ਕੀ ਨਾਲ ਤਿਆਰ ਕਰਕੇ ਦੇ ਦਿੰਦੇ, ਸਾਰੀ ਚੀਜ਼ੇਂ ਪਾ ਕੇ। ਇਹ ਚੱਕੀ ਲਾਈ ਵੀ ਦੇਖੋ, ਆ ਜਾਓ।
ਠੀਕ ਆ ਬਾਈ।
ਤੇ ਇੱਕ ਤਾਂ ਬੂਰੇ ਆਪਦਾ ਤੂੰ ਕੰਟੈਕਟ ਨੰਬਰ ਦੇ ਦੇ ਬਾਈ।
ਬਾਈ, ਮੇਰਾ ਨੰਬਰ ਹੈਗਾ 8837849482।
ਅੱਛਾ।
ਆਪਾਂ ਪੱਕੇ ਤੋਂ ਰਹਿੰਦੇ ਮਲੇਰਕੋਟਲੇ, ਪਰ ਜਿੱਥੇ ਵੀ ਬੰਦੇ ਨੇ ਮਾਲ ਮੰਗਵਾਉਣਾ, ਉਹ ਕੋਰੀਅਰ ਕਰ ਦਿੰਦੇ, ਬੰਦੇ ਕੇ ਕੋਲ ਹੀ ਚਲੇ ਜਾਂਦੇ ਉੱਧਰ ਹੀ। ਕੋਈ ਪਸ਼ੂ ਬੋਲਤਾ ਨਾ ਹੋ, ਕੋਈ ਰਹਿਤਾ ਨਾ ਹੋ, ਗਾਰੰਟੀ ਕੀ ਦਵਾਈ ਹੁੰਦੀ ਬਾਈ ਆਪਣੇ ਕੋਲੇ। ਬੰਦਾ ਫੋਨ 'ਤੇ ਵੀ ਪੂਛ ਸਕਦਾ ਦਵਾਈ, ਐਸੀ ਗੱਲ ਨਹੀਂ ਕਿ ਆਪਣੇ ਪਾਸ ਹੀ ਲੈਣੀ ਬੰਦੇ ਨੇ ਦਵਾਈ, ਫੋਨ 'ਤੇ ਵੀ ਪੂਛ ਸਕਦਾ ਬੰਦਾ ਦਵਾਈ।
ਠੀਕ ਆ, ਹੋਰ ਵੀ ਦਵਾਈਆਂ ਤੁਸੀਂ ਬਹੁਤ ਬਣਾਉਂਦੇ
ਹਾਂ, ਪਸ਼ੂ ਕਿਸੇ ਬੰਦੇ ਨੂੰ ਸ਼ੂਗਰ ਹੋ, ਬਵਾਸੀਰ ਹੋ, ਪੱਥਰੀ ਹੋ, ਕੋਈ ਰੋਗ ਹੋ, ਗਠੀਆ ਬਾਈ ਹੋ, ਨਾ ਮਰਦਾਨਗੀ ਹੋ, ਕੋਈ ਬਿਮਾਰੀ ਹੋ ਬੰਦੇ ਕੋ, ਕੋਈ ਰੋਗ ਹੋ। ਹਾਂ ਜੀ।
ਠੀਕ ਹੈ, ਤੇ ਉਹ ਰਿਹਾਇਸ਼ ਤੁਹਾਡੀ ਮਲੇਰਕੋਟਲੇ ਆ?
ਮਲੇਰਕੋਟਲੇ ਹੈਗੀ। ਹਾਂ, ਇੱਕ ਆਪਣਾ ਬਾਈ ਗੰਗਾ ਨਗਰ ਰਹਿੰਦਾ, ਇੱਕ ਇੱਧਰ ਜਗਰਾਵਾਂ ਰਹਿੰਦਾ, ਇੱਕ ਗੁਣੀਆਣਾ ਮੰਡੀ ਰਹਿੰਦਾ।
ਏਰੀਏ ਵੰਡੇ ਹੋਏ ਆ ਤੁਹਾਡੇ?
ਹਾਂ, ਸਾਰੇ ਆਪਣੇ ਬਾਈ ਅਲੱਗ ਅਲੱਗ ਰਹਿੰਦੇ ਆ।
ਅੱਛਾ।
ਹਾਂ।
ਠੀਕ ਹੈ।
ਬੰਦੇ ਨੂੰ ਕੋਰੀਅਰ ਵੀ ਕਰ ਦਿੰਦੇ, ਅਗਰ ਬੰਦਾ ਫੋਨ ਕਰਕੇ ਕਿਤੇ ਵੀ ਥਾਂ 'ਤੇ ਮੰਗਾਣਾ ਚਾਹੁੰਦਾ, ਉਹ ਕੋਰੀਅਰ ਵੀ ਕਰ ਦਿੰਦੇ ਮਾਲ। ਪੈਸੇ ਵੀ ਬੰਦਾ ਚਾਹੇ ਬਾਅਦ ਚ ਲਗਾ ਦੇ, ਪੈਸੋਂ ਵਾਲੀ ਵੀ ਕੋਈ ਗੱਲ।
ਇੱਕ ਬੂਰੇ ਹੋਰ ਗੱਲ ਦੇਖੀ ਆ, ਜਿਵੇਂ ਹੋਰ ਵੀ ਭਾਈ ਆਉਂਦੇ ਆ ਸਾਰੇ।
ਹਾਂਜੀ, ਹਾਂਜੀ।
ਉਹ ਯਾਰ, ਤੁਸੀਂ ਮੰਨ ਲਓ ਇੱਕ ਕਹਿ ਦਿੰਦਾ ਬੰਦਾ ਬਾਈ ਉਹ ਸਮਾਨ ਇਸ ਤਰ੍ਹਾਂ ਪਾਉਂਦੇ ਆ, ਸਾਡੇ ਕੋਲੇ ਆ ਵਧੀਆ ਕੁਆਲਿਟੀ ਦਾ, ਇਹਦੇ ਵਿੱਚ ਫਰਕ ਹੁੰਦਾ ਆਈਟਮਾਂ ਦੇ ਵਿੱਚ?
ਬਾਈ, ਫਰਕ ਤਾਂ ਹੁੰਦਾ, ਕੋਈ ਸਾ ਬੰਦਾ ਚੀਜ਼ੇ ਘੱਟ ਰੱਖਦਾ, ਕੋਈ ਸਾ ਵੱਧ ਰੱਖਦਾ, ਚੀਜ਼ੇ ਹੁੰਦੀ ਸਾਰੋਂ ਕੇ ਕੋਲੇ ਸੇਮ ਹੀ।
ਹਾਂ, ਚੀਜ਼ਾਂ ਦਾ ਕੋਈ ਕੁਆਲਿਟੀ ਵਾਈਜ਼ ਤਾਂ ਨਹੀਂ ਫਰਕ ਜਾਂ ਕੋਈ ਵੈਰਾਈਟੀ ਵਾਈਜ਼?
ਨਾ, ਨਾ, ਕੋਈ ਇਦਾਂ ਦਾ ਫਰਕ ਨਹੀਂ ਹੁੰਦਾ।
ਸਮਾਨ ਘੱਟ ਵੱਧ ਪਾ ਦਿੰਦੇ ਆ।
ਬਸ ਘੱਟ ਵੱਧ ਪਾ ਦਿੰਦਾ, ਜਿੱਦਾਂ ਬੰਦਾ ਰੇਟ ਘੱਟ ਕਰ ਲੈ ਨਾ, ਹਾਂ, ਕਾਲਾ ਨੂਣ ਵੱਧ ਪਾ ਦਿੰਦਾ ਬੰਦਾ, ਹੋਰ ਥੋੜਾ ਜਿਹਾ ਸਮਾਨ ਘੱਟ ਪਾ ਦਿੰਦਾ, ਇਦਾਂ ਹੀ ਹੁੰਦਾ, ਹੋਰ ਕੋਈ ਚੀਜ਼ ਨਹੀਂ।
ਬੰਦਾ ਕਹਿ ਦੇ ਵੀ ਯਾਰ ਮੈਂ ਤਾਂ ਰੇਟ ਇੰਨਾ ਲਾ, ਫਿਰ ਉੱਥੇ ਸਮਾਨ ਘੱਟ ਪਾ ਦਿੰਦਾ।
ਘੱਟ ਪਾ ਦਿੰਦਾ ਬੰਦਾ, ਹਾਂ।
ਅੱਛਾ।
ਫਿਰ ਬੰਦਾ ਰੇਟ ਨਾ ਕਮ ਕਰੇ ਤਾਂ ਸਾਰੀ ਚੀਜ਼ੇ ਜੈਨੂਅਨ ਪਾ ਕੇ ਦਿੰਦੇ ਬਾਈ ਜੀ।
ਫਿਰ ਆਪਦੇ ਹਿਸਾਬ ਨਾਲ ਬਣਾ ਕੇ।
ਹਾਂ, ਆਪਦੇ ਹਿਸਾਬ ਨਾਲ ਸਾਰੀ ਚੀਜ਼ੇ ਸਾਹਮਣੇ ਹੀ ਬਣਾਉਂਦਾ, ਪਰ ਬੰਦੇ ਕੀ ਚੀਜ਼ ਤਾਂ ਸਾਰੀ ਪਾ ਕੇ ਤਿਆਰ ਕਰਕੇ ਬਾਈ, ਹਾਂ। ਲੈ ਬਾਈ, ਆ ਜਾ, ਦੇਖ इसमें ਆਊਗਾ ਨਿਕਲ ਕੇ।
ਖੋਲ ਦੇ ਪਟਾਰੀ।